ਜੋ ਸੱਜਣ ਬਣ ਕੇ ਟੱਕਰੇ ਉਹ ਆਪਣੇ ਆ, ਉਹ ਗੈਰ ਨਹੀਂ, ਹਨਾ? ਤੇ ਆਪਾਂ ਅਗਲੀ ਖਬਰ ਇਹ ਤੋਂ ਸ਼ੁਰੂ ਕਰ ਦਈਏ ਜੀ।
ਜੀ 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 ਜੀ
ਉਧਰ ਬੀਜੇਪੀ ਵਾਲੇ ਜਿਹੜੇ ਪੰਜਾਬ ਪ੍ਰਧਾਨ ਨੇ ਜਾਖੜ ਸਾਹਿਬ, ਉਹ ਮੋਦੀ ਸਾਹਿਬ ਨਾਲ ਹੀ ਥੋੜ੍ਹੇ ਤਕਰਾਰ ਦੇ ਵਿੱਚ ਨਜ਼ਰ ਆ ਰਹੇ ਨੇ, ਤੇ ਨਾਲੇ ਕਿ ਉਹ ਆਪਣੇ ਆਪਣੇ ਨੇ, ਪਰ ਗੱਲ ਗੈਰਾਂ ਵਾਲੀ ਵਿੱਚ ਮਿੰਟੂ ਜੀ ਕੀ ਹੈ, ਇਹਦਾ ਕੀ ਕਾਰਨ ਹੈ, ਕੀ ਕਹਿਣਾ ਚਾਹੁੰਦੇ ਨੇ ਜਾਖੜ ਸਾਹਿਬ?
ਜੀ ਹਾਂਜੀ ਬਈ ਜਾਖੜ ਸਾਹਿਬ ਨੇ, ਆਪਾਂ ਕੋਈ ਨਜ਼ੂਮੀ ਤੇ ਹੈ ਨਹੀਂ ਗੇ, ਪਰ ਆਪਾਂ ਗੱਲ ਕੀਤੀ ਸੀਗੀ ਪਹਿਲਾਂ ਕਿ ਅਸਲ ਦੇ ਵਿੱਚ ਉਤਲੀਆਂ ਖਬਰਾਂ ਜੋ ਮਰਜ਼ੀ ਨੇ, ਪਰ Sunil Jakhar ਨੇ ਇੱਕ ਸਟੈਂਡ ਲਿਆ ਪੰਜਾਬ ਲਈ।
ਹੂੰ
ਤੇ ਅੱਜ ਤੁਸੀਂ ਦੇਖ ਲਓ ਕਿ ਮੇਨ ਸਟ੍ਰੀਮ ਦੇ ਚੈਨਲ ਕਰ ਰਹੇ ਸੀਗੇ।
ਉਸੇ ਦਾ ਹੀ ਪ੍ਰਮਾਣ ਹੈ ਬਿਲਕੁਲ।
ਮੈਂ ਤੁਹਾਨੂੰ ਇਹ ਗੱਲ ਦੱਸੀ ਸੀ ਕਿ ਸਾਡੇ ਕੋਲ ਜੋ ਜਾਣਕਾਰੀ ਹੈ ਉਹਦੇ ਮੁਤਾਬਕ ਕਿ ਜਾਖੜ ਸਾਹਿਬ ਕੁਝ ਸਿਆਸੀ ਫੈਸਲਿਆਂ ਤੇ ਤੇ ਇੱਕ ਪੰਜਾਬ ਦੇ ਕੁਝ ਨਾਜ਼ੁਕ ਮੁੱਦਿਆਂ ਤੇ ਰੌਂ ਦੇ ਵਿੱਚ ਨੇ ਕਿ ਬਈ ਇਹਦਾ ਹੱਲ ਕਰੋ।
ਜੀ।
ਅੱਜ ਖਬਰਾਂ ਚੱਲੀਆਂ ਨੇ ਸਾਹਿਬ, ਇਹਨਾਂ ਦੇ ਹੁਣ ਵਸੀਲੇ ਪਤਾ ਨਹੀਂ, ਪਰ ਕਈ ਵਾਰ ਖਬਰਾਂ ਭੇਜ ਦਿੱਤੀਆਂ ਜਾਂਦੀਆਂ ਕਿ ਚਲਾਓ ਬਈ।
ਹੂੰ
ਅੱਜ ਤੁਸੀਂ ਇੱਕ ਚੀਜ਼ ਨੋਟ ਕਰੋ, ਹਰਜੀਤ ਗਰੇਵਾਲ ਜੀ ਨੇ, ਭਾਜਪਾ ਦੇ ਬੜੇ ਸੀਨੀਅਰ ਆਗੂ ਆ, ਸੰਘ ਦੇ ਨਾਲ ਜੁੜੇ ਹੋਏ, ਪੰਜਾਬ ਦੇ ਪੁਰਾਣੇ ਬੰਦਿਆਂ ਚੋਂ ਇੱਕ ਆ, ਜਿਹੜੇ ਬੰਦੇ ਦਿੱਲੀ ਜਾ ਕੇ ਇਹਨਾਂ ਦੀ ਸਜੀ ਮਹਿਫਲ 'ਚ ਬਿਨਾਂ ਬੁਲਾਏ ਵੜ ਕੇ ਤੇ ਕੁਰਸੀ ਮਲ ਸਕਦੇ, ਉਹਨਾਂ 'ਚੋਂ ਇੱਕ ਹੈ ਹਰਜੀਤ ਸਿੰਘ ਗਰੇਵਾਲ।
ਹੂੰ ਜੀ ਹੂੰ ਜੀ ਹੂੰ
ਬੇਸ਼ੱਕ ਪੰਜਾਬ 'ਚ ਆਪਾਂ ਕਹੀਏ ਯਾਰ ਕੌਣ ਪੁੱਛਦਾ ਇਹਨਾਂ ਨੂੰ, ਪਰ ਉੱਥੇ ਇਹਨਾਂ ਦੀ ਪੁੱਛਗਿੱਛ ਹੈਗੀ ਹੈ ਸਾਹਿਬ, ਠੀਕ ਹੈ ਨਾ।
ਪਹੁੰਚ ਹੈਗੀ ਜੀ।
ਤਾਂ ਗੱਲ ਇਹ ਆ ਕਿ ਹੁਣ ਜਾਖੜ ਸਾਹਿਬ ਬਾਰੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਚਾਹੇ ਤਾਂ ਤੁਸੀਂ ਇਹ ਕਹਿ ਲਓ ਕਿ ਉਹ ਸ਼ਾਇਦ ਵਾਪਸ ਕਾਂਗਰਸ 'ਚ ਆ ਜਾਣ ਜਾਂ ਇੱਧਰ ਉੱਧਰ ਚਲੇ ਜਾਣਗੇ।
ਹੂੰ
ਯਾਰ ਇਹ ਸਭ ਰਾਜਨੀਤਿਕ ਮਜਬੂਰੀਆਂ ਹੋ ਸਕਦੀਆਂ, ਜ਼ਰੂਰਤਾਂ ਹੋ ਸਕਦੀਆਂ, ਸ਼ੁਗਲ ਮੇਲੇ ਹੋ ਸਕਦੇ, ਜੋ ਮਰਜ਼ੀ ਕਹਿ ਲਓ।
ਸਮੇਂ ਦੀ ਨਜ਼ਾਕਤ ਹੋ ਸਕਦੀ ਬਿਲਕੁਲ ਮੌਕੇ ਦੀ ਜੀ।
ਦਲ ਬਦਲੀ ਤੇ ਇੱਥੇ ਬਥੇਰਿਆਂ ਨੇ ਕੀਤੀ ਆ।
ਹੂੰ
ਭਾਜਪਾ ਚੋਂ ਕਿੰਨੇ ਵਾਪਸ ਆਏ ਆ? ਕੋਈ ਭਾਜਪਾ ਚ ਕਿੰਨੇ ਗਏ ਨੇ? ਇਕਬਾਲ ਸਿੰਘ ਲਾਲਪੁਰਾ ਹੋਰੀ ਜਿਹੜੇ ਬੜੇ ਵਿਦਵਾਨ ਬਣਦੇ ਨੇ, ਮਨਜਿੰਦਰ ਸਿੰਘ ਸਿਰਸਾ ਹੋਰੀ ਜਿਹੜੇ ਬੜੇ ਦਲੇਰ ਬਣਦੇ ਨੇ, ਕਿ ਉਹਨਾਂ ਨੇ ਭਾਜਪਾ ਜੁਆਇਨ ਕਰਨ ਵੇਲੇ ਆਪਣੀ ਕੌਮ, ਪੰਜਾਬ, ਖਿੱਤਾ, ਬੋਲੀ, ਜੋ ਵੀ ਕ੍ਰਾਈਸਿਸ ਆ, ਉਹਨਾਂ ਤੇ ਕਿਹਾ ਕਿ ਆ ਜਾਵਾਂਗੇ ਅਸੀਂ ਬਾਈ, ਇਸ ਨਜ਼ਰੀਏ ਨਾਲ ਪੰਜਾਬ ਨੂੰ ਤੇ ਘੱਟੋ ਘੱਟ ਦੇਖੋ ਨਾ, ਟਰੀਟ ਕਰੋ ਨਾ।
ਜੀ ਜੀ ਆਹ ਮਸਲਾ ਹੱਲ ਕਰੋ। ਹੂੰ ਜੀ
ਕਿਸੇ 'ਚ ਜ਼ਰੂਰਤ ਪਈ? ਮੈਂ ਅੱਗੇ ਵੀ ਕਿਹਾ ਸੀ, ਮੈਂ ਕਿਹਾ ਦੋ ਗਨਮੈਨਾਂ ਵਾਸਤੇ ਜਾ ਕੇ ਤੁਸੀਂ ਸ਼ਾਹ ਦੇ ਪੈਰ ਫੜ ਲੈਂਦੇ ਜੇ,
ਬਿਲਕੁਲ। ਹੂੰ
ਉਹ ਗਨਮੈਨ ਤੁਹਾਨੂੰ ਸ਼ਾਇਦ ਦੋ ਦੇ ਉਹ ਵੀਹ ਬਾਈ ਦੇ ਦੇਣਗੇ, ਜਦੋਂ ਉਹਨਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰੋਗੇ ਕਿ ਸਾਡੇ ਮੁੱਦਿਆਂ ਨੂੰ ਐਡਰੈਸ ਕਰੋ ਸਰ, ਅਸੀਂ ਆ ਜਾਂਦੇ, ਸਾਨੂੰ ਕੋਈ ਸਮੱਸਿਆ ਨਹੀਂ ਹੈ।
ਜੀ ਬਿਲਕੁਲ, ਬਹੁਤ ਪਾਏਦਾਰ ਗੱਲ ਹੈ ਜੀ।
ਮੈਂ ਵਾਰ-ਵਾਰ ਕਹਿ ਰਿਹਾ ਕਿ ਭਾਜਪਾ ਕੋਈ ਅੱਤਵਾਦੀ ਜਥੇਬੰਦੀ ਹੈ?
ਹੂੰ
ਆਰਐਸਐਸ ਕੋਈ ਬੈਂਡ ਹੈ?
ਜੀ।
ਉਹ ਮਤਲਬ ਕਿ ਸਿਆਸੀ ਵਿਚਾਰਧਾਰਾ ਵਾਲੀ ਪਾਰਟੀ ਹੈ ਭਾਜਪਾ, ਉਹਦੀ ਵਿਚਾਰਧਾਰਾ ਨਾਲ ਤੁਸੀਂ ਸਹਿਮਤ ਹੋ ਸਹਿਮਤ ਹੋ ਸਰ, ਤੁਸੀਂ ਤੁਸੀਂ ਕਿਸੇ ਪਾਰਟੀ 'ਚ ਜਾ ਸਕਦੇ ਹੋ, ਤੁਹਾਡੀ ਆਪਣੀ ਨਿੱਜੀ ਚੋਣ ਆ।
ਵਿਚਾਰਧਾਰਾ ਵੱਖਰੀਆਂ ਵਿਚਾਰਧਾਰਾਵਾਂ ਜਿਵੇਂ ਵੀ ਹਨਾ।
ਮੈਂ ਕੌਣ ਹੁੰਨਾ?
ਜੀ।
ਹਾਂ, ਮੈਂ ਤੁਹਾਡੀ ਪਾਰਟੀ ਦੀ ਜਦੋਂ ਤੁਸੀਂ ਵਰਕਰ ਹੋ ਜਾਓਗੇ ਮੈਂ ਆਲੋਚਨਾ ਕਰ ਸਕਦਾ, ਪਰ ਮੈਂ ਤੁਹਾਨੂੰ ਰੋਕ ਸਕਦਾ?
ਬਿਲਕੁਲ ਜੀ।
ਤੁਸੀਂ ਮੈਨੂੰ ਰੋਕ ਲੋਗੇ ਕੱਲ ਮੈਂ ਕਿੱਥੇ ਜਾਣਾ?
ਹੂੰ ਨਹੀਂ, ਕੋਈ ਨਹੀਂ ਰੋਕ ਸਕਦਾ, ਸਭ ਕੋਲ ਆਜ਼ਾਦੀ ਆਪਣੀ ਆਪਣੀ।
ਆਪਣੀ ਆਪਣੀ ਚੋਣ ਦੀ ਆਜ਼ਾਦੀ।
ਜੀ।
ਪਰ ਅਸੀਂ ਕਹਿੰਦੇ ਕਿ ਯਾਰ ਜਦੋਂ ਤੁਸੀਂ ਜਾਣਾ ਹੀ ਆ ਤਾਂ ਜਿਹੜੇ ਬੰਦਿਆਂ ਕੋਲ ਖਜ਼ਾਨੇ ਦੀਆਂ ਚਾਬੀਆਂ, ਜਿਨ੍ਹਾਂ ਦੇ ਕੋਲ ਅਧਿਕਾਰਾਂ ਦੀ ਤਾਕਤ ਹੈ, ਉਹਨਾਂ ਤੋਂ ਕੁਝ ਲੈ ਤਾਂ ਆਓ, ਤੁਹਾਡੀ ਵੀ ਇੱਜ਼ਤ ਹੋਏਗੀ, ਤੁਹਾਨੂੰ ਵੀ ਇਤਿਹਾਸ 'ਚ ਇੱਕ ਅੱਛੇ ਸਿਆਸੀ ਕਿਰਦਾਰ ਦੇ ਤੌਰ ਤੇ ਯਾਦ ਰੱਖਿਆ ਜਾਵੇ।
ਹੂੰ ਬਿਲਕੁਲ।
ਆਪਾਂ ਗੁਜਰਾਲ ਸਾਹਿਬ ਦੀ ਗੱਲ ਕਰਦੇ ਹਾਂ ਨਾ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਬਣ ਕੇ ਪੰਜਾਬ ਨੂੰ ਕੁਝ ਰਿਲੀਫ ਦਿੱਤੀ ਸੀ, ਸਰਦਾਰ ਮਨਮੋਹਨ ਸਿੰਘ ਨੇ ਰਿਲੀਫ ਦਿੱਤੀ ਸੀਗੀ।
ਜੀ। ਹੂੰ ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਹੁੰਦੀਆਂ ਕਿ ਫਲਾਣੇ ਬੰਦੇ ਨੇ ਸਾਨੂੰ ਰਿਲੀਫ ਦਿੱਤੀ ਹੈ।
ਜੀ ਜੀ ਜੀ।
ਅਟਲ ਬਿਹਾਰੀ ਵਾਜਪਾਈ ਵੇਲੇ ਵੀ ਪੰਜਾਬ ਦੀ ਕੋਈ ਜ਼ਿਆਦਾ ਟਸਲਬਾਜੀ ਨਹੀਂ ਹੋਈ ਕੇਂਦਰ ਨਾਲ, ਬਹੁਤ ਸਮੂਥਲੀ ਚੱਲੇ ਸੀਗੇ।
ਹੂੰ ਹੂੰ ਸਮੂਥਲੀ ਚੱਲਿਆ, ਬਿਲਕੁਲ।
ਤਾਂ ਮਤਲਬ ਕਿ ਠੀਕ ਆ, ਚੋਣ ਤੁਸੀਂ ਕਰੋ ਪਰ ਕੁਝ ਕਰੋ ਤੇ ਸਹੀ, ਤੁਸੀਂ ਤੇ ਇਕੱਲੀ ਚੋਣ ਲੜੋ ਵਾਸਤੇ ਆ।
ਕਰੋ ਤੇ ਸਹੀ, ਹਾਂ ਬਿਲਕੁਲ।
ਤਾਂ ਜਾਖੜ ਨੇ ਜੇ ਮੰਨ ਲਓ ਦਲ ਬਦਲੀ ਵੀ ਕਰਨੀ ਹੈ ਯਾਰ, ਕਹਿ ਤਾਂ ਆਇਆ ਨਾ ਕਿ ਪੰਜਾਬ ਪ੍ਰਤੀ ਨਜ਼ਰੀਆ ਬਦਲੋ।
ਹੂੰ ਜੀ, ਰੀਜ਼ਨ ਵੀ ਹੈ ਇੱਕ ਹਨਾ ਹੁਣ ਕਹਿਣ ਦਾ।
ਹਰਜੀਤ ਸਿੰਘ ਗਰੇਵਾਲ ਨੇ ਅੱਜ ਇੱਕ ਬੜੀ ਵੱਡੀ ਗੱਲ ਕਹੀ।
ਜੀ।
ਉਹਨੇ ਆਖਿਆ ਜੇ ਪੰਜਾਬ ਗਲਤ ਰਸਤੇ ਤੇ ਤੁਰ ਪਿਆ ਫਿਰ ਭਾਵੇਂ ਫੌਜਾਂ ਲਾ ਲਿਓ, ਫੇਰ ਨਹੀਂ ਜੇ ਰੁਕਣਾ।
ਹੂੰ ਫੇਰ ਨਹੀਂ ਰੁਕਣਾ, ਬਿਲਕੁਲ।
ਆਹੀ ਗੱਲ ਜਾਖੜ ਕਹਿ ਰਿਹਾ।
ਜੀ।
ਖਬਰਾਂ ਅਨੁਸਾਰ ਉਹ ਕਹਿੰਦੇ ਕਿ ਭਾਈ ਇੱਕ ਤਾਂ ਸਾਨੂੰ ਅਕਾਲੀਆਂ ਦੇ ਨਾਲ ਜਾਣਾ ਪਵੇਗਾ ਤਾਂ ਕਿ ਅਸੀਂ ਨੌਜਵਾਨੀ ਜਿਹੜੀ ਹੈ ਉਹਨੂੰ ਗਰਮ ਖਿਆਲੀ ਵਿਚਾਰਧਾਰਾ ਨਾਲ, ਮਤਲਬ ਕਿ ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਉਸ ਰਸਤੇ ਨਾ ਤੋਰ ਦਈਏ ਕਿ ਉਹਨਾਂ ਨੂੰ ਇਹ ਲੱਗੇ ਕਿ ਸਾਡੇ ਤੇ ਲੀਡਰਸ਼ਿਪ ਦਾ ਕ੍ਰਾਈਸਿਸ ਹੈ, ਸਾਡੇ ਮੁੱਦਿਆਂ ਨੂੰ ਕੋਈ ਸ਼ੋਅ ਹੀ ਨਹੀਂ ਰਿਹਾ, ਸਾਡੇ ਕੋਲ ਕੋਈ ਹੱਲ ਹੀ ਨਹੀਂ ਬਚਿਆ।
ਜੀ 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 ਜੀ। ਨਾ ਤੋਰ ਦਈਏ, ਬਿਲਕੁਲ। ਜੀ। ਹੂੰ
ਦੂਜੀ ਵੱਡੀ ਗੱਲ ਕਿ ਭਾਈ ਤੁਹਾਨੂੰ ਕੰਗਣਾ ਰਣੌਤ ਜਾਂ ਰਾਮ ਰਹੀਮ ਨੂੰ ਵਾਰ-ਵਾਰ ਜ਼ਮਾਨਤ ਦੇਣੀ, ਇਹ ਮੁੱਦੇ ਦੇਖਣੇ ਪੈਣਗੇ, ਇਹਨਾਂ ਦਾ ਅਸਰ ਪੰਜਾਬ 'ਚ ਪੈਂਦਾ।
ਹਾਂ ਬਿਲਕੁਲ। ਜੀ।
ਹਰਜੀਤ ਗਰੇਵਾਲ ਨੇ ਇਹਨਾਂ ਤੇ ਮੋਹਰ ਲਾਈ ਬਿਲਕੁਲ। ਫਿਰ ਹਰਜੀਤ ਗਰੇਵਾਲ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਬੰਦਿਆਂ ਨੂੰ ਪੰਜਾਬ ਬਾਰੇ ਜਾਣਕਾਰੀ ਨਹੀਂ ਉਹਨਾਂ ਨੂੰ ਤੁਸੀਂ ਇੱਥੇ ਭੇਜ ਦਿੰਦੇ ਹੋ, ਹਾਲਾਂਕਿ ਨਾਮ ਨਹੀਂ ਲਿਆ।
ਜਾਣਕਾਰੀ ਨਹੀਂ, ਬਿਲਕੁਲ। ਹੂੰ
ਅਸੀਂ ਇਕੱਲੇ ਜਾਖੜ ਨੂੰ ਨਾ ਵੇਖੀਏ, ਹਰਜੀਤ ਗਰੇਵਾਲ ਨੇ ਜਿਹੜੀਆਂ ਗੱਲਾਂ ਕਹੀਆਂ ਉਹ ਬਿਲਕੁਲ ਸਹਿਮਤੀ ਆ, ਉਹ ਬਿਲਕੁਲ ਜਾਖੜ ਦੇ ਜਿਹੜੇ ਅੱਜ ਕਹਿ ਲਓ ਕਿ ਇਹ ਚੱਲੇ ਆ ਸਟੈਂਡ ਬਾਰੇ ਚਰਚੇ, ਉਹਨਾਂ ਦੇ ਨਾਲ ਬਿਲਕੁਲ ਸਹਿਮਤੀ ਆ, ਅੱਖਰ ਅੱਖਰ ਸਹਿਮਤੀ ਹੈ ਸਭ।
ਜੀ। ਹੂੰ ਬਿਲਕੁਲ ਬਿਲਕੁਲ, ਪੁਖਤਗੀ ਕਰਦੀਆਂ ਨੇ ਪੂਰੀ ਉਹ। ਜੀ। ਬਿਲਕੁਲ।
ਤੋਂ ਕਹਿਣ ਦਾ ਮਤਲਬ ਇਹ ਆ ਕਿ ਜਾਖੜ ਸਾਹਿਬ ਨੇ ਇਹ ਦੋ ਚਾਰ ਮੁੱਦੇ ਤਗੜੇ ਚੁੱਕੇ ਆ ਕਿ ਭਾਈ ਜਿਸ ਤਰ੍ਹਾਂ ਕਿਸਾਨੀ ਨਾਲ ਜੁੜਿਆ ਮਸਲਾ ਹੈ ਜਾਂ ਹੋਰ ਸਾਡੇ ਪੰਜਾਬ ਦੇ ਜਿਹੜੇ ਸੈਂਸਿਟਿਵ ਮੁੱਦੇ ਨੇ ਕਿ ਭਾਈ ਇਹਨਾਂ ਨੂੰ ਤੁਸੀਂ ਵੱਖਰੇ ਨਜ਼ਰੀਏ ਨਾਲ ਦੇਖੋ, ਇਹ ਪੰਜਾਬ ਹੈ, ਇਹ ਥੋੜਾ ਵੈਸੇ ਤਾਂ ਡਾਈਵਰਸੀਫਿਕੇਸ਼ਨ ਵਾਲੇ ਇਸ ਦੇਸ਼ ਦੇ ਵਿੱਚ ਹਰੇਕ ਖਿੱਤਾ ਜਾਂ ਸਟੇਟ ਹੀ ਇੱਕ ਖਾਸਾ ਰੱਖਦੀ ਹੈ ਨਾ, ਇੱਕ ਖਾਸੀਅਤ ਰੱਖਦੀ ਹੈ।
ਹੂੰ ਜੀ ਜੀ। ਬਿਲਕੁਲ। ਜੀ ਵੱਖਰੀ ਵੀ ਹੈ, ਖਾਸਾ ਰੱਖਦੀ, ਬਿਲਕੁਲ। ਹੂੰ
ਤਾਂ ਇਸ ਕਰਕੇ ਪੰਜਾਬ ਕਿਉਂਕਿ ਬਾਰਡਰ ਏਰੀਆ ਹੈ, ਸਿੱਖ ਬਹੁਲਤਾ ਵਾਲਾ ਹੈ, ਠੀਕ ਹੈ ਜੀ, ਤੇ ਪੰਜਾਬ ਦਾ ਇਤਿਹਾਸ ਵੀ ਕੁਝ ਇਸੇ ਤਰ੍ਹਾਂ ਦਾ ਰਿਹਾ।
ਜੀ।
ਤਾਂ ਇਸ ਹਵਾਲੇ ਨਾਲ ਜਿਹੜੀਆਂ ਗੱਲਾਂ ਹੋਈਆਂ, ਮੇਰੇ ਵੱਲੋਂ ਮੈਂ ਉਦੋਂ ਵੀ ਕਿਹਾ ਸੀ ਸਾਹਿਬ, ਮੈਨੂੰ ਜੋ ਮਰਜ਼ੀ ਕਹਿ ਲਓ, ਮੈਨੂੰ ਤਾਂ ਜੋ ਇਦਾਂ ਪੰਜਾਬ ਦੇ ਹੱਕ 'ਚ ਖੜਦਾ ਕੋਈ ਬੰਦਾ ਨਜ਼ਰ ਲੱਗਦਾ ਹੈ ਤੇ ਆਪਾਂ ਉਹਨੂੰ ਕਹਿੰਦੇ ਆ ਕਿ ਗੁੱਡ ਹੈ ਯਾਰ।
ਹੂੰ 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 ਜੀ, ਬਿਲਕੁਲ।
ਆਪਾਂ ਉਦੋਂ ਵੀ ਚਾਚੇ ਚੌਧਰੀ ਨੂੰ, ਸਾਡਾ ਤੇ ਚਾਚਾ ਚੌਧਰੀ ਹੈ ਨਾ, ਕਿਉਂਕਿ ਆਪਣਾ ਤਾਂ ਗੁਆਂਢੀ ਹੈ, ਅਸੀਂ ਤੇ ਆਪਣੇ ਗੁਆਂਢੀ ਚਾਚਾ ਚੌਧਰੀ ਦੀ ਆਲੋਚਨਾ ਵੀ ਕਰਦੇ ਹਾਂ ਤੇ ਚਾਚਾ ਚੌਧਰੀ ਨੂੰ ਅੱਜ ਬੱਲੇ ਬੱਲੇ ਕਹਿੰਦੇ ਹਾਂ ਕਿ ਜੇ ਇਹ ਗੱਲ ਜਾ ਕੇ ਦਿੱਲੀ ਚਾਚਾ ਕਹਿ ਆਇਆ ਤੇ ਚਾਚਾ ਚੌਧਰੀ ਜ਼ਿੰਦਾਬਾਦ ਹੈ, ਜਿੱਥੇ ਮਰਜ਼ੀ ਚਲਾ ਜਾਵੇ, ਜੋ ਕਿਹਾ ਅਸੀਂ ਉਹਨੂੰ ਉਹਨੂੰ ਕਹਿ ਰਹੇ ਹਾਂ ਕਿ ਜਿਹੜਾ ਕੰਮ ਵੱਡੇ ਵੱਡੇ ਇਨਕਲਾਬੀ ਦਾਅਵਾ ਕਰਨ ਵਾਲੇ, ਜਿਹੜੀ ਗੱਲ ਭਾਜਪਾ 'ਚ ਜਾ ਕੇ ਵੱਡੇ ਵੱਡੇ ਰੁਤਬੇ ਹਾਸਲ ਕਰਨ ਵਾਲੇ ਤੇ ਆਪਣੇ ਆਪ ਨੂੰ ਬਹੁਤ ਵਿਦਵਾਨ ਸਿੱਖ ਅਖਵਾਉਣ ਵਾਲੇ ਨਾ ਕਰ ਸਕੇ, ਚਾਚਾ ਚੌਧਰੀ ਜੇ ਕਰ ਆਇਆ ਤਾਂ ਭਾਈ ਕਾਬਲੇ ਤਾਰੀਫ ਹੈ ਸਰ।
ਜੀ ਜੀ ਬਿਲਕੁਲ। ਹੂੰ ਜੀ, ਬਿਲਕੁਲ ਬਿਲਕੁਲ। ਉਹ ਇੱਕ ਵੱਖਰੀ ਗੱਲ ਹੈ ਜੀ। ਹੂੰ ਜੀ, ਹੂੰ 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 ਜੀ, ਸ਼ਾਬਾਸ਼ ਦੇਣੀ ਬਣਦੀ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ। ਇਧਰ ਕੁਲਮੀਤ ਜੀ ਕਹਿ ਰਹੇ ਨੇ ਕਿ ਸੁਨੀਲ ਜਾਖੜ ਪੰਜਾਬ ਦੇ ਮੁੱਖ ਮੰਤਰੀ ਬਣਨ ਲਈ ਸਭ ਤੋਂ ਯੋਗ ਉਮੀਦਵਾਰ ਨੇ। ਉਧਰ ਅਨਮੋਲ ਭੱਟੀ ਜੀ ਵੀ ਕਹਿ ਰਹੇ ਨੇ ਕਿ ਜਾਖੜ ਸਾਹਿਬ ਆਉਣਗੇ ਕਹਿੰਦੇ ਅਕਾਲੀ ਦਲ ਦੇ ਵਿੱਚ ਫਿਰ ਜੱਟ।
ਚਲੋ ਇਹ ਮੈਂ ਪਹਿਲਾਂ ਕਹਿਤਾ, ਕਲੀਅਰ ਹੈ ਸਰ, ਕਿ ਮੇਰੀ ਨਜ਼ਰ ਦੇ ਵਿੱਚ ਚਾਹੇ ਕੱਲ ਮੈਂ ਅੱਗੇ ਵੀ ਕਹਿੰਦਾ ਕਿ ਮੁੱਖ ਮੰਤਰੀ ਚਾਹੇ ਟੋਪੀ ਵਾਲਾ ਆ ਜਾਵੇ, ਧੋਤੀ ਵਾਲਾ ਆ ਜਾਵੇ, ਤਿਲਕ ਜੰਜੂ ਵਾਲਾ ਆ ਜਾਏ, ਦਸਤਾਰਧਾਰੀ ਤੇ ਹੈ ਹੀ ਹੈ ਸਾਡੇ ਚੀਫ ਮਿਨਿਸਟਰ, ਕੋਈ ਆ ਜਾਵੇ ਸਰ, ਕੋਈ ਆ ਜਾਵੇ, ਮੁਸਲਮ ਆ ਜਾਏ, ਈਸਾਈ ਆ ਜਾਵੇ, ਕੋਈ ਆ ਜਾਵੇ, ਖੱਬਾ ਆ ਜਾਵੇ, ਸੱਜਾ ਆ ਜਾਵੇ, ਪੰਥਕ ਆ ਜਾਵੇ, ਬਸ ਸਾਡੇ ਪੰਜਾਬ ਦੇ ਸੰਕਟ ਜਿਹੜੇ ਆ ਉਹ ਚਲੇ ਜਾਣ, ਕੋਈ ਆ ਜਾਵੇ।
ਜੀ। ਹੂੰ ਜੀ, ਬਿਲਕੁਲ ਬਿਲਕੁਲ। ਬਸ ਭਲਾਈ ਆ ਜੇ, ਨਾਲ ਨਾਲ ਭਲਾਈ ਆ ਜੇ ਜੀ। ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਬੰਨਿਓ ਡਾਕਟਰ ਜਿਹੜਾ ਹੈ ਉਹ ਸ਼ਰਮਾ ਹੋਵੇ, ਵਰਮਾ ਹੋਵੇ, ਠੀਕ, ਅਗਰਵਾਲ ਹੋਵੇ, ਜੈਸਵਾਲ ਹੋਵੇ, ਸਿੰਘ ਹੋਵੇ, ਖਾਨ ਹੋਵੇ, ਸਾਡੇ ਡਾਕਟਰ ਦੇ ਹੱਥੋਂ ਇਲਾਜ ਸਹੀ ਹੋ ਜਾਏ ਬਸ।
ਜੀ ਜੀ, ਇਲਾਜ ਹੋ ਜੇ, ਬਸ ਸਾਡੀਆਂ ਮਰਜ਼ਾਂ ਜਿਹੜੀਆਂ ਹਨਾ ਉਹ ਠੀਕ ਹੋ ਜਾਣ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਜਟਵੈਰ ਜੀ ਕਹਿ ਰਹੇ ਕਿ ਸੁਨੀਲ ਜਾਖੜ ਜੀ ਨੂੰ ਪਤਾ ਹੈ ਕਿ ਮੈਂ ਪੰਜਾਬ ਦੀ ਪਾਰਟੀ 'ਚ ਆਇਆ ਸੀ ਪਰ ਉਹ ਹੋ ਨਹੀਂ ਰਿਹਾ, ਇਸ ਕਰਕੇ ਕਹਿੰਦੇ ਉਖੜੇ ਉਖੜੇ ਨਜ਼ਰ ਆ ਰਹੇ ਨੇ।